Punjabi ਨੌਜਵਾਨਾਂ ਦਾ ਵਿਦੇਸ਼ ਜਾਣ ਦਾ ਰੁਝਾਨ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਨੌਜਵਾਨ ਸੁਨਹਿਰੀ ਭਵਿੱਖ ਦੇ ਲਈ ਵਿਦੇਸ਼ ਜਾ ਰਹੇ ਨੇ, ਪਰ ਉੱਥੇ ਜਾ ਕੇ ਉਹਨਾਂ ਦੇ ਨਾਲ ਕਈ ਵਾਰ ਅਜਿਹੀ ਮੰਦਭਾਗੀ ਘਟਨਾ ਵੀ ਵਾਪਰ ਜਾਂਦੀ ਹੈ ਜੋ ਉਹਨਾਂ ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਣਾ। ਤਾਂ ਜੇ ਕੁਝ ਵਾਪਰਿਆ ਅੰਮ੍ਰਿਤਸਰ ਦੇ ਇੱਕ ਨੌਜਵਾਨ ਦੇ ਨਾਲ, ਜੋ ਕਿ ਛੇ ਮਹੀਨੇ ਪਹਿਲਾਂ ਸਪੇਨ ਗਿਆ ਸੀ ਤੇ ਉੱਥੇ ਜਾ ਕੇ ਉਸ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਘਰ ਦੀ ਮਾਲੀ ਹਾਲਤ ਸੁਧਾਰਨ ਤੇ ਚੰਗੇ ਭਵਿੱਖ ਦੇ ਲਈ ਲੱਖਾਂ ਰੁਪਏ ਲਾ ਕੇ ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ ਦੇ ਪਿੰਡ ਮੋੜੇ ਕਲਾਂ ਦਾ ਵੀਹ ਸਾਲਾ ਨੌਜਵਾਨ ਤਰਸੇਮ ਸਿੰਘ ਸਪੇਨ ਗਿਆ ਸੀ, ਜਿਸ ਦੀ ਲਾਸ਼ ਪੱਚੀ ਦਿਨਾਂ ਬਾਅਦ ਵਤਨ ਵਾਪਸ ਆਈ ਹੈ। ਨੌਜਵਾਨ ਦੇ ਜੱਦੀ ਪਿੰਡ ਦੇ ਵਿੱਚ ਉਸ ਦਾ ਅੰਤਮ ਸੰਸਕਾਰ ਕੀਤਾ ਗਿਆ ਤਾਂ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ ਤੇ ਪਿੰਡ ਦੇ ਵਿੱਚ ਵੀ ਸੋਗ ਦੀ ਲਹਿਰ ਹੈ। ਇਸ ਮੌਕੇ ਮ੍ਰਿਤਕ ਨੌਜਵਾਨ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਘਰ ਦੀ ਮਾਲੀ ਹਾਲਾਤ ਸੁਧਾਰਨ ਦੇ ਲਈ ਛੇ ਮਹੀਨੇ ਪਹਿਲਾਂ ਸਪੇਨ ਗਿਆ ਸੀ, ਜਿੱਥੇ ਭੇਤ ਭਰੇ ਹਾਲਾਤਾਂ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਹਾਲਾਂਕਿ ਮੌਤ ਦੇ ਅਸਲੀ ਕਾਰਨਾਂ ਦਾ ਅਜੇ ਪਤਾ ਨਹੀਂ ਲੱਗ ਸਕਿਆ। ਤਾਂ ਉਧਰ ਪਰਿਵਾਰ ਦੇ ਵੱਲੋਂ ਵੀ ਇਨਸਾਫ ਦੀ ਗੁਹਾਰ ਲਾਈ ਜਾ ਰਹੀ ਹੈ, ਤਾਂ ਉਧਰ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ।
ਇਹ ਜੀ ਸ- ਇਹ ਛੇ ਕੁ ਮਹੀਨੇ ਪਹਿਲੋਂ ਗਿਆ, ਕੋਈ ਪਤਾ ਨਹੀਂ ਲੱਗਾ ਵੀ ਕੀ ਉੱਥੇ ਹੋਇਆ ਤੇ ਉੱਥੇ ਜਾ ਕੇ ਤੇ ਛੇ ਮਹੀਨੇ ਕੰਮ ਕੀਤਾ ਇਹਨਾਂ ਤੇ ਡੈਥ ਹੋ ਗਈ ਇਹਦੀ।
ਕਿੰਨੀ ਕੁ ਉਮਰ ਸੀ ਬੇਟੇ ਦੀ?
ਤੇ ਅਜੇ ਵੀਹ ਸਾਲ ਹੀ।
ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ ਹੁਣ?
ਹਾਂਜੀ। ਸਰਕਾਰ ਕੋ ਕੀ ਹੁਣ ਮੰਗ ਤਾਂ ਨੇ।
ਚਲੋ ਵੀ ਬੇਟਾ ਗਿਆ ਸੀ ਕਮਾਉਣ ਵਾਸਤੇ, ਚਲੋ ਕੋਈ ਸਰਕਾਰ ਤੁਹਾਨੂੰ ਕੋਈ ਆਰਥਿਕ ਸਹਾਇਤਾ।
ਹਾਂਜੀ। ਅਹ ਚਲੋ ਸਾਨੂੰ।
ਹਾਂ, ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਕੀ ਨਾਮ ਤੁਹਾਡਾ? ਨਾਮ ਕੀ ਹੈ?
ਇਹ ਸਾਡੀ ਭੂਆ ਦਾ ਬੇਟਾ ਸੀ, ਉੱਥੇ ਗਿਆ ਸੀ ਛੇ ਕੁ ਮਹੀਨੇ ਪਹਿਲਾਂ ਤੇ ਕੰਮ ਕਾਰ ਕਰਦਾ ਰਿਹਾ ਵਾ ਠੀਕ ਠਾਕ ਸਾਰਾ ਕੁਝ। ਤੇ ਮੁੜ ਕੇ ਇੱਦਾਂ ਹੀ ਨੌ ਤਰੀਕ ਨੂੰ ਸਾਨੂੰ ਉੱਥੋਂ ਮੁੰਡਿਆਂ ਦਾ ਫੋਨ ਆਇਆ ਵਾ ਕਿ ਇਹ ਘਰੋਂ ਲਾਪਤਾ ਵਾ। ਫਿਰ ਪੁਲਿਸ ਨੂੰ ਰਿਪੋਰਟ ਕੀਤੀ ਆ ਤੇ ਪੁਲਿਸ ਦੇ ਲੱਭਣ ਦੇ ਮੁੜ ਕੇ ਹਫ਼ਤਾ ਇੱਕ ਟਿਕਟਾਕ 'ਤੇ ਵੀਡੀਓ ਵੀ ਪਾਈਆਂ ਵਾ, ਗੁਰਦੁਆਰਿਆਂ 'ਚ ਅਲੌਸਮੈਂਟਾਂ ਵੀ ਹੋਈਆਂ ਵਾ। ਤੇ ਬਾਅਦ 'ਚ ਉਹਨਾਂ ਨੇ ਕਿਹਾ ਵਾ ਵੀ ਸੋਲਾਂ ਤਰੀਕ ਨੂੰ ਇਹਦੀ ਲਾਸ਼ ਮਿਲੀ ਆ, ਪੁਲਿਸ ਨੂੰ ਮਿਲੀ।
ਤੁਹਾਨੂੰ ਪੁਲਿਸ ਕੋਲੋਂ ਹੀ ਪਤਾ ਲੱਗਾ?
ਸਾਨੂੰ ਪੁਲਿਸ ਕੋਲ ਪਤਾ ਲੱਗਾ।
ਤੁਸੀਂ ਵੀ ਉੱਥੇ ਹੀ ਹੋ?
ਨਹੀਂ, ਮੈਂ ਛੁੱਟੀ 'ਤੇ ਇੱਧਰ ਆਇਆ ਹੋਇਆ ਸੀ। ਹਾਂਜੀ।
ਮੇਰਾ ਨਾਮ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ।
ਅੱਛਾ ਜੀ, ਕੀ ਘਟਨਾ ਵਾਪਰੀ ਜੀ?
ਘਟਨਾ ਇਹ, ਸਾਡਾ ਜਿਹੜਾ ਬੇਟਾ ਸੀ ਤਰਸੇਮ ਸਿੰਘ, ਕੋਈ ਪਿਛਲੇ ਸਾਲ ਦੇ ਵਿੱਚ ਸਪੇਨ ਗਿਆ ਸੀ ਤੇ ਸਪੇਨ ਜਾ ਕੇ ਆਪਣੇ ਕੰਮਕਾਜ ਵਾਸਤੇ ਜਦੋਂ ਘਰੋਂ ਆਪਣੀ ਪੂੰਜੀਪਤੀ ਵੇਚ ਕੇ, ਜ਼ਮੀਨ ਗਿਰਵੀ ਰੱਖ ਕੇ, ਆਪਣਾ ਜੋ ਰਿਸ਼ਤੇਦਾਰਾਂ ਤੋਂ ਪੈਸਾ ਪੱਤ ਫੜ ਕੇ ਤੇ ਉੱਥੇ ਬਾਹਰ ਭੇਜਿਆ ਸੀਗਾ। ਪਤਾ ਨਹੀਂ ਲੱਗਦਾ, ਹੁਣ ਸਮਝ ਨਹੀਂ ਲੱਗੀ ਕੀ ਕਾਰਨ ਬਣਿਆ। ਉੱਥੇ ਕੋਈ ਜਾ ਕੇ ਦਸ ਦਿਨ ਨਹਿਰ ਦੇ ਵਿੱਚੋਂ ਇਹਦੀ ਲਾਸ਼ ਮਿਲੀ ਆ। ਕਈ ਦਿਨ ਤੇ ਪਹਿਲਾਂ ਲਾਪਤਾ ਰਿਹਾ ਵਾ। ਫਿਰ ਉਧਰ ਦੀ ਗੌਰਮੈਂਟ ਨੂੰ ਕੋਈ ਜਦੋਂ ਇਤਲਾਹ ਕੀਤੀ ਆ, ਇਹ ਸਾਡੇ ਨਾਲ ਸਾਡਾ ਵੀਰ ਗੁਰਲਾਲ ਸਿੰਘ ਵੀ ਉੱਥੋਂ ਸਪੇਨ ਤੋਂ ਹੀ ਆਇਆ ਵਾ। ਜਦੋਂ ਉਧਰ ਦੀ ਗੌਰਮੈਂਟ ਨੂੰ ਇਤਲਾਹ ਕੀਤੀ ਤੇ ਜਿਹੜੇ ਦਾਨੀ ਸੱਜਣ ਸੀ, ਜਿਹੜੇ ਉਧਰ ਸਹਿਯੋਗੀ ਆ, ਕੀ ਨਾਮ ਉਹਦਾ?
ਅਮਰੀਕ ਸਿੰਘ।
ਅਮਰੀਕ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕੀਤੀ ਤੇ ਫਿਰ ਉਹਨਾਂ ਨੇ ਬੜੀ ਜਦੋਜਹਿਦ ਕੋਸ਼ਿਸ਼ ਕਰਕੇ ਤੇ ਉਹ ਲੱਭਣ ਦੀ ਕੋਸ਼ਿਸ਼ ਕੀਤੀ। ਜੋ ਲਾਸ਼ ਲੱਭੀ ਤੇ ਅੱਜ ਫਿਰ ਸੱਤ ਫਰਵਰੀ ਨੂੰ ਸਾਡੇ ਕੋਲ ਡੈੱਡ ਬੋਡੀ ਦੀ ਪਹੁੰਚੀ ਆ ਤੇ ਅੱਜ ਜੱਜੇ ਮੌੜੇ ਪਿੰਡ ਮੌੜੇ ਪਿੰਡ ਨਜ਼ਦੀਕ ਚੋਗਾਵਾਂ, ਤਹਿਸੀਲ ਲੋਪੋਕੇ ਦੇ ਵਿੱਚ ਅਸੀਂ ਅੱਜ ਸੰਸਕਾਰ ਕੀਤਾ ਜੀ।
ਮੋੜੇ ਕਲਾਂ।
ਇਹ ਦਾਨੀ ਸੱਜਣਾ ਮਦਦ ਕੀਤੀ ਲਾਸ਼ ਲਿਆਉਣ ਦੇ ਵਿੱਚ ਕਿ ਕੋਈ ਸਰਕਾਰ ਦਾ ਵੀ ਰੋਲ ਹੈ?
ਤੇ
ਸਰਕਾਰ ਦਾ ਵਾ
ਸਰਕਾਰ ਨੇ ਵੀ ਕੀਤੀ ਜੀ,
ਸਰਕਾਰ ਦਾ ਹੀ ਹੈ,
ਤੇ ਦਾਨੀ
ਧਾਰੀਵਾਲ
ਸਰਕਾਰ ਨੇ ਧਾਰੀਵਾਲ
ਸੱਜਣ।
ਸਾਹਿਬ ਦਾ ਬਹੁਤ।
ਸਾਹਿਬ ਦੇ ਕੋਲੇ ਗਏ ਸਾਡੇ ਸਾਰੇ ਸੱਜਣ ਵੀਰ ਤੇ ਚਲੋ ਧੰਨਵਾਦ ਕਰਦੇ ਹਾਂ ਇਹਨਾਂ ਜਿਹੜੇ ਸਾਡੇ ਮੰਤਰੀ ਸਾਹਿਬਾਨ ਹੈਗੇ, ਜਿਨ੍ਹਾਂ ਨੇ ਸਾਡੇ ਬੇਟੇ ਦੀ ਲਾਸ਼ ਜਿਹੜੀ ਹੈ ਵਾਪਸ ਲਿਆ ਕੇ ਤੇ ਪਰਿਵਾਰ ਨੂੰ ਲਿਆ ਕੇ ਸੌਂਪੀ ਆ।
ਹਾਂਜੀ। ਹਾਂਜੀ।
ਇਹ ਕੌਣ ਕੌਣ ਸੀ ਪਰਿਵਾਰ ਦੇ ਵਿੱਚ ਬੇਟੇ ਦੇ?
ਇੱਕ ਉਹਨਾਂ ਦੀ ਭੈਣ ਆ, ਪਿਛਲੇ ਕੋਈ ਦਹਾਕੇ ਵਿੱਚ ਉਹਨਾਂ ਦੀ ਮਦਰ ਦੀ ਡੈਥ ਹੋ ਗਈ ਸੀਗੀ। ਹੁਣ ਭੈਣ ਆ ਤੇ ਇਸ ਵਕਤ ਪਿਤਾ ਜੀ ਉਹਨਾਂ ਦੇ ਨਾਲ ਸਾਡੇ।
ਘਰ ਦੇ ਵਿੱਚ ਇਕੱਲਾ ਹੀ?
ਇਕੱਲਾ ਹੀ ਹੈ ਕਮਾਉਣ, ਇਕੱਲਾ ਹੀ ਕਮਾਉਣ ਵਾਲਾ ਜੀ।
ਇਕੱਲਾ ਹੀ ਜੀ। ਤੇ।
ਹਾਂ, ਔਰ ਦੂਜਾ ਜਿਹੜਾ ਕੱਲ੍ਹ ਡਿਪੋਰਟ ਹੋ ਕੇ ਸਾਡੇ ਵੀਰ ਆਏ ਨੇ, ਪੂੰਜੀਪਤੀ ਆਪਣੀ ਸਾਰੀ ਵੇਚ ਕੇ, ਜ਼ਮੀਨਾਂ ਗਹਿਣੇ ਪਾ ਪਾ ਕੇ, ਜ਼ਮੀਨਾਂ ਬੈ ਕਰਕੇ ਆਏ ਨੇ। ਉਹਦੇ ਵਿੱਚ ਹੱਥਾਂ ਨੂੰ ਜੰਜੀਰਾਂ ਤੇ ਪੈਰਾਂ ਵਿੱਚ ਹੱਥ ਘੜੀਆਂ ਲਾ ਕੇ ਜਿਹੜੇ ਸਾਡੇ ਵੀਰਾਂ ਨੂੰ ਲੈ ਕੇ ਆਏ ਨੇ ਭਾਰਤ ਵਿੱਚ, ਉਹ ਇੱਕ ਜਿਹੜੀ ਘਟਨਾ ਵਾ ਬੜੀ ਨਿੰਦਣਯੋਗ ਆ, ਸ਼ਰਮਨਾਕ ਆ। ਜੇ ਗੌਰਮੈਂਟ ਨੇ ਉਧਰ ਦੀ ਉਹਨਾਂ ਨੂੰ ਡਿਟੇਨ ਕਰ ਹੀ ਲਿਆ ਸੀਗਾ ਤੇ ਹੱਥ ਘੜੀਆਂ ਲਾ ਕੇ ਕੈਦੀਆਂ ਵਾਂਗੂ ਲੈ ਕੇ ਆਏ, ਤੇ ਇਹ ਵੀ ਇੱਕ ਜਿਹੜੀ ਘਟਨਾ ਇਹਦੀ ਵੀ ਅਸੀਂ ਨਿਖੇਧੀ ਕਰਦੇ ਹਾਂ, ਬਹੁਤ ਨਿੰਦਣਯੋਗ ਹੈ ਜੀ।